ਟੋਲ ਪਲਾਜ਼ੇ ਤੇ ਹੋਈ ਬਹਿਸਬਾਜ਼ੀ, ਚੱਲ ਗਈਆਂ ਨੇ ਗੋਲੀਆਂ, ਪੂਰਾ ਪਿੰਡ ਹੈ ਦਹਿਸ਼ਤ ਦੇ ਮਾਹੌਲ ਦੇ ਵਿੱਚ ਤੇ ਟੋਲ ਕਰਮਚਾਰੀ ਸਮੇਤ ਦੋ ਨੌਜਵਾਨ ਹੋ ਗਏ ਨੇ ਬੁਰੀ ਤਰ੍ਹਾਂ ਜ਼ਖਮੀ। ਜੀ ਹਾਂ, ਇਹ ਖਬਰ ਫਿਰੋਜ਼ਪੁਰ ਦੇ ਪਿੰਡ ਮਿਸ਼ਰੀਵਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟੋਲ ਕਰਮਚਾਰੀ ਤੇ ਗੱਡੀ ਦੇ ਵਿੱਚ ਆਏ ਕੁਝ ਨੌਜਵਾਨਾਂ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਥੇ ਗੋਲੀਆਂ ਚੱਲ ਗਈਆਂ ਨੇ। ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ ਤੇ ਇਸ ਦੇ ਵਿੱਚ ਇੱਕ ਟੋਲ ਕਰਮਚਾਰੀ ਤੇ ਇੱਕ ਪਿੰਡ ਦਾ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਜਸ਼ਨ ਨਾਮ ਦਾ ਇੱਕ ਨੌਜਵਾਨ, ਜਿਹੜਾ ਕਿ ਇਸ ਟੋਲ ਪਲਾਜ਼ੇ ਤੇ ਕੰਮ ਕਰਦਾ ਹੈ, ਉਸਨੇ ਕਿਹਾ ਹੈ ਕਿ ਉਹ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦਾ ਹੈ। ਉਸ ਦਾ ਕੰਮ ਹੈ ਇੱਥੇ ਆਏ ਲੋਕਾਂ ਦੇ ਕੋਲੋਂ ਟੈਕਸ ਲੈਣਾ ਤੇ ਉਹ ਆਪਣੀ ਡਿਊਟੀ ਨਿਭਾ ਰਿਹਾ ਸੀ। ਉਸਨੇ ਦੱਸਿਆ ਹੈ ਕਿ ਸਕਾਰਪੀਓ ਗੱਡੀ ਦੇ ਵਿੱਚ ਕੁਝ ਨੌਜਵਾਨ ਆਏ ਸਨ ਤਾਂ ਇਸ ਨੇ ਉਹਨਾਂ ਨੂੰ ਰੋਕਿਆ ਤਾਂ ਕਿ ਉਹ ਆਪਣਾ ਟੈਕਸ ਦੇਣ, ਪਰੰਤੂ ਉਹਨਾਂ ਨੌਜਵਾਨਾਂ ਨੇ ਟੈਕਸ ਨਹੀਂ ਦਿੱਤਾ, ਉਲਟਾ ਬਹਿਸਬਾਜ਼ੀ ਕੀਤੀ ਤੇ ਜਲਦੀ ਦੇ ਵਿੱਚ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਇੱਥੇ ਜਸ਼ਨ ਨੇ ਦੱਸਿਆ ਹੈ ਕਿ ਉਸ ਦਾ ਹੱਥ ਉਹਨਾਂ ਦੇ ਸ਼ੀਸ਼ੇ ਨੂੰ ਲੱਗ ਗਿਆ, ਜਿਸ ਦੇ ਨਾਲ ਉਹ ਸ਼ੀਸ਼ਾ ਟੁੱਟ ਗਿਆ, ਪਰੰਤੂ ਉਹ ਨੌਜਵਾਨ ਕਾਹਲੀ ਦੇ ਵਿੱਚ ਉੱਥੋਂ ਚਲੇ ਗਏ। ਜਸ਼ਨ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਦੋਂ ਉਹ ਸ਼ਾਮ ਨੂੰ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਦੋਸਤ ਦੇ ਨਾਲ ਆਪਣੇ ਪਿੰਡ ਜਾ ਰਿਹਾ ਸੀ ਤਾਂ ਸਾਹਮਣੇ ਤੋਂ ਇੱਕ ਆਈ ਟਵੰਟੀ ਕਾਰ ਆਈ, ਜਿਸ ਦੇ ਵਿੱਚੋਂ ਕੁਝ ਨੌਜਵਾਨ ਬਾਹਰ ਨਿਕਲੇ ਤੇ ਉਸ ਦੇ ਨਾਲ ਗੱਲ ਕਰਨ ਲੱਗੇ ਕਿ ਉਹ ਇਸੇ ਹੀ ਟੋਲ ਪਲਾਜ਼ੇ ਤੇ ਕੰਮ ਕਰਦਾ ਹੈ। ਉਹਨਾਂ ਦੀ ਗੱਲਬਾਤ ਦੇ ਦੌਰਾਨ ਹੀ ਇੱਕ ਹੋਰ ਗੱਡੀ ਉੱਥੇ ਆ ਜਾਂਦੀ ਹੈ, ਜਿਸ ਦੇ ਵਿੱਚੋਂ ਕੁਝ ਨੌਜਵਾਨ ਬਾਹਰ ਨਿਕਲਦੇ ਨੇ। ਇੱਥੇ ਜਸ਼ਨ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀ ਗੱਲਬਾਤ ਦੇ ਦੌਰਾਨ ਹੀ ਉਹੀ ਸਕਾਰਪੀਓ ਗੱਡੀ ਆ ਜਾਂਦੀ ਹੈ ਜਿਹੜੀ ਕਿ ਸਵੇਰੇ ਆਈ ਸੀ ਤੇ ਉਹੀ ਨੌਜਵਾਨ ਗੱਡੀ ਦੇ ਵਿੱਚੋਂ ਬਾਹਰ ਨਿਕਲਦੇ ਨੇ। ਇਹਨਾਂ ਨੌਜਵਾਨਾਂ ਨੇ ਜਸ਼ਨ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ, ਇੱਥੋਂ ਤੱਕ ਕਿ ਬੇਸਬਾਲ ਦੇ ਨਾਲ ਜਸ਼ਨ ਦੇ ਸਿਰ ਤੇ ਸੱਟ ਮਾਰੀ, ਜਿਸ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਇੱਥੇ ਜਸ਼ਨ ਦਾ ਕਹਿਣਾ ਹੈ ਕਿ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਪਿੰਡ ਦੇ ਬਹੁਤ ਸਾਰੇ ਲੋਕ ਵੀ ਉੱਥੇ ਇਕੱਠੇ ਹੋ ਗਏ। ਪਿੰਡ ਦਾ ਇੱਕ ਨੌਜਵਾਨ ਗੁਰਮੀਤ, ਜਿਹੜਾ ਕਿ ਉਸ ਨੂੰ ਬਚਾਉਣ ਦੇ ਲਈ ਅੱਗੇ ਵਧਿਆ ਸੀ, ਤਾਂ ਜਿਹੜੇ ਹਮਲਾਵਰ ਸਨ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਦੇ ਵਿੱਚੋਂ ਦੋ ਗੋਲੀਆਂ ਗੁਰਮੀਤ ਦੇ ਲੱਗ ਗਈਆਂ ਨੇ, ਜਿਸ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤੇ ਜਦੋਂ ਇਸ ਦੇ ਗੋਲੀਆਂ ਲੱਗ ਗਈਆਂ ਤੇ ਹਮਲਾਵਰ ਜਿਹੜੇ ਸਨ ਉੱਥੋਂ ਭੱਜ ਗਏ ਤਾਂ ਪਿੰਡ ਦੇ ਲੋਕਾਂ ਨੇ ਇਹਨਾਂ ਦੋਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਤਾਂ ਕਿ ਇਹਨਾਂ ਦਾ ਇਲਾਜ ਹੋ ਸਕੇ। ਦੱਸ ਦਈਏ ਕਿ ਜਸ਼ਨ ਦੀ ਹਾਲਤ ਤਾਂ ਠੀਕ ਦੱਸੀ ਜਾ ਰਹੀ ਹੈ, ਪਰੰਤੂ ਗੁਰਮੀਤ ਦੀ ਹਾਲਤ ਗੰਭੀਰ ਹੈ। ਡਾਕਟਰਾਂ ਦਾ ਕਹਿਣਾ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਸੋ ਇਸ ਵੇਲੇ ਟੋਲ ਪਲਾਜ਼ੇ ਤੇ ਸਿਰਫ ਟੈਕਸ ਲੈਣ ਦੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਹੈ, ਜਿਸ ਦੌਰਾਨ ਇਹ ਗੋਲੀਆਂ ਚੱਲ ਗਈਆਂ ਨੇ, ਜਿਸ ਦੇ ਵਿੱਚ ਜਿਹੜਾ ਟੋਲ ਕਰਮਚਾਰੀ ਹੈ ਉਸ ਦੇ ਵੀ ਸੱਟਾਂ ਲੱਗੀਆਂ ਨੇ, ਗੰਭੀਰ ਰੂਪ ਦੇ ਵਿੱਚ ਉਹ ਵੀ ਜ਼ਖਮੀ ਹੈ ਤੇ ਗੁਰਮੀਤ ਨਾਮ ਦਾ ਇਹ ਨੌਜਵਾਨ ਜਿਸ ਦੇ ਗੋਲੀਆਂ ਲੱਗ ਗਈਆਂ ਨੇ, ਉਹ ਵੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਹੈ। ਹੁਣ ਇਹ ਮਾਮਲਾ ਹੋ ਸਕਦਾ ਹੈ ਕਿ ਪੁਲਿਸ ਤੱਕ ਵੀ ਪਹੁੰਚੇ, ਕਿਉਂਕਿ ਇੱਥੇ ਗੋਲੀਆਂ ਚੱਲੀਆਂ ਨੇ ਤੇ ਪੁਲਿਸ ਵੀ ਹੋ ਸਕਦਾ ਇੱਥੇ ਆਵੇ ਤੇ ਆਪਣੀ ਕਾਰਵਾਈ ਇੱਥੇ ਆ ਕੇ ਕਰੇ।